ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਅਰਵਿੰਦਰ ਸਿੰਘ ਬੱਦਨ। ਹਾਲਾਂਕਿ ਅਰਸ਼ ਡੱਲਾ ਨੂੰ ਅਮਰੀਕਾ ਦੇ ਵਿੱਚ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਕੈਨੇਡਾ ਪੁਲਿਸ ਵੱਲੋਂ, ਪਰ ਫਿਰ ਵੀ ਅਰਸ਼ ਡੱਲਾ ਦੇ ਜੋ ਸਾਥੀ ਨੇ ਹਾਲੇ ਵੀ ਐਕਟਿਵ ਨੇ, ਪੂਰੀ ਤਰ੍ਹਾਂ ਧਮਕੀਆਂ ਮਿਲ ਰਹੀਆਂ ਨੇ। Geet MP3 ਦੇ ਜੋ ਮਾਲਕ ਨੇ KV Dhillon, ਉਹਨਾਂ ਨੂੰ ਧਮਕੀ ਦਿੱਤੀ ਗਈ ਹੈ। ਉਸ ਦਾ ਇੱਕ ਆਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦਾ ਹੈ, ਪਰ ਅਦਾਰਾ On Air ਇਸ ਆਡੀਓ ਦੀ ਪੁਸ਼ਟੀ ਤਾਂ ਨਹੀਂ ਕਰਦਾ, ਪਰ ਦੱਸਿਆ ਜਾ ਰਿਹਾ ਕਿ ਜੰਟਾ ਖਰੜ ਨਾਮ ਦਾ ਇੱਕ ਗੈਂਗਸਟਰ ਹੈ, ਅਰਸ਼ ਡੱਲਾ ਦਾ ਸਾਥੀ ਹੈ, ਦੋਸਤ ਹੈ, ਮਿੱਤਰ ਹੈ, ਉਸ ਦੇ ਵੱਲੋਂ Geet MP3 ਦੇ ਮਾਲਕ KV Dhillon ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਨੂੰ ਲੈ ਕੇ ਸਿੱਧੂ ਮੂਸੇਵਾਲੇ ਦੇ ਨਾਲ ਵੀ ਇਹ ਸਾਰੇ ਮਸਲੇ ਨੂੰ ਜੋੜਿਆ ਗਿਆ। ਸਿੱਧੂ ਮੂਸੇਵਾਲੇ ਦੇ ਮਾਮਲੇ ਨੂੰ ਨਾਲ ਲੈ ਕੇ ਜੋ Geet MP3 ਦੇ ਮਾਲਕ ਹੈ KV Dhillon, ਉਹਨਾਂ ਨੂੰ ਜੋ ਧਮਕੀ ਦਿੱਤੀ ਹੈ ਜੰਟਾ ਖਰੜ ਨੇ, ਆਡੀਓ ਦਿੱਤੀ ਹੈ, ਉਸ ਦੇ ਵਿੱਚ ਸਾਫ਼ ਤੌਰ ਤੇ ਇਹ ਵੀ ਕਿਹਾ ਕਿ ਜਿੱਥੇ ਤੱਕ ਭੱਜਣਾ ਭੱਜ ਲੈ, ਭਾਵੇਂ ਸਮਾਂ 2 ਸਾਲ ਲੱਗ ਜਾਣ, 5 ਸਾਲ ਲੱਗ ਜਾਣ, ਅਸੀਂ ਜਿਹੜੀ ਗੇਮ ਪਾਉਣੀ ਆ ਪਾ ਦੇਣੀ ਹੈ। ਇਹ ਆਡੀਓ ਹੈ ਜੋ ਵਾਇਰਲ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ। ਜੰਟਾ ਖਰੜ ਨਾਮ ਦਾ ਜੋ ਗੈਂਗਸਟਰ ਆ, ਉਸ ਦੇ ਨਾਮ ਦੇ ਤਹਿਤ ਇਹ ਆਡੀਓ ਹੈ ਜੋ ਵਾਇਰਲ ਕੀਤੀ ਗਈ ਹੈ। Geet MP3 ਦੇ ਮਾਲਕ KV Dhillon, Geet MP3 ਇੱਕ ਵੱਡੀ ਕੰਪਨੀ ਹੈ ਜੋ punjabi ਮਿਊਜ਼ਿਕ ਇੰਡਸਟਰੀ ਦੇ ਵਿੱਚ ਵੱਡੇ ਪੱਧਰ ਤੇ ਕੰਮ ਕਰਦੀ ਹੈ, ਮਿਊਜ਼ਿਕ ਪ੍ਰੋਡਕਸ਼ਨ ਹਾਊਸ ਹੈ ਇੱਕ ਵੱਡਾ ਇਹ, ਤੇ ਉਸ ਦੇ ਮਾਲਕ ਨੇ KV Dhillon, ਉਹਨਾਂ ਨੂੰ ਇਹ ਧਮਕੀਆਂ ਦਿੱਤੀਆਂ ਗਈਆਂ ਨੇ। ਨਾਲ ਹੀ ਬਕਾਇਦਾ ਉਸ ਧਮਕੀ ਦੇ ਵਿੱਚ ਲਿਖਿਆ ਗਿਆ ਹੈ ਕਿ ਚਾਹੇ ਜਿੱਥੇ ਤੱਕ ਮਰਜ਼ੀ ਭੱਜ ਲਵੇ, ਚਾਹੇ ਉਹ ਇੱਥੇ ਰਵੇ, ਚਾਹੇ ਵਿਦੇਸ਼ ਚਲੇ ਜਾਵੇ, ਤਾਂ ਵੀ ਉਸ ਦਾ ਜੋ ਕੰਮ ਹੈ ਉਹ ਗੈਂਗਸਟਰਾਂ ਵੱਲੋਂ ਕਿਹਾ ਗਿਆ ਕਿ ਅਸੀਂ ਕਰਕੇ ਛੱਡਾਂਗੇ। ਜਿਸ ਤਰੀਕੇ ਦੇ ਨਾਲ ਇਹ ਆਡੀਓ ਵਾਇਰਲ ਹੋਇਆ ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਇਸ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਲੈ ਕੇ ਵੀ ਗੱਲ ਲਿਖੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਉਹੀ ਵਿਅਕਤੀ ਹੈ ਜਿਸ ਨੇ ਪਹਿਲਾਂ ਤਾਂ ਸਿੱਧੂ ਮੂਸੇਵਾਲੇ ਨੂੰ ਧਮਕੀਆਂ ਦੇਣ ਦਾ ਕੰਮ ਸ਼ੁਰੂ ਕੀਤਾ ਸੀ ਅਤੇ ਉਸ ਦੇ ਘਰੇ ਵੀ ਗਿਆ, ਜਿੱਥੇ ਜਾਣ ਤੋਂ ਰੋਕਿਆ ਗਿਆ ਸੀ, ਪਰ ਫਿਰ ਵੀ ਇਹ ਘਰੇ ਗਿਆ। ਇਸ ਸਭ ਤੋਂ ਬਾਅਦ ਲਗਾਤਾਰ ਇਹ ਸਾਰਾ ਕੁਝ ਚੱਲਦਾ ਰਿਹਾ। ਤਾਂ ਹੁਣ ਉਹ ਆਡੀਓ ਤੁਹਾਨੂੰ ਸੁਣਾਉਂਦੇ ਹਾਂ ਜਿਸ ਦੇ ਵਿੱਚ Geet MP3 ਦੇ KV Dhillon ਨੂੰ ਇਹ ਧਮਕੀਆਂ ਦਿੱਤੀਆਂ ਗਈਆਂ ਨੇ, ਜੋ ਗੈਂਗਸਟਰ ਅਰਸ਼ ਡੱਲਾ ਦਾ ਸਾਥੀ ਦੱਸਿਆ ਜਾ ਰਿਹਾ ਹੈ, ਗੈਂਗਸਟਰ ਜੰਟਾ ਖਰੜ ਨਾਮ ਦੱਸਿਆ ਗਿਆ।
ਢਿੱਲੋਂ ਦਾ ਹੀ Geet MP3 ਵਾਲਾ, ਚਾਹੇ ਉਹਨੂੰ Geet MP3 ਕਹਿ ਦੋ, ਚਾਹੇ ਜੀਤ MP3 ਕਹਿ ਦੋ, ਇੱਕੇ ਗੱਲ ਆ। ਇਸ ਬੰਦੇ ਨੇ ਬਹੁਤ ਜਣਿਆਂ ਦੇ ਨਾਲ ਠੱਗੀਆਂ ਠੋਰੀਆਂ ਕੀਤੀਆਂ ਏ, ਬਹੁਤਾਂ ਨੂੰ ਤੰਗ ਪਰੇਸ਼ਾਨ ਕੀਤਾ, ਜਿਹਦਾ ਸ਼ਿਕਾਰ ਸਾਡਾ ਭਰਾ ਸਿੱਧੂ ਮੂਸੇਵਾਲਾ ਵੀ ਹੋਇਆ ਏ। ਔਰ ਇਹ ਉਹੀ ਬੰਦਾ ਹੈ ਜਿਹਨੇ ਸ਼ੁਰੂਆਤੀ ਦੌਰ ਦੇ ਵਿੱਚ ਉਹਨੂੰ ਫੋਨ ਕਰਾਉਣੇ ਸ਼ੁਰੂ ਕਰਾਏ, ਇੱਧਰ ਉੱਧਰ ਅੱਗ ਲਾਉਣੀ ਸ਼ੁਰੂ ਕੀਤੀ, ਉਂਗਲਾਂ ਦਿੱਤੀਆਂ, ਜੋ ਵੀ ਹੈ, ਇਹ ਸਾਰੀ ਸ਼ੁਰੂਆਤ ਇਹਨੇ ਕੀਤੀ ਹੈ। ਹੁਣ ਇਹ ਬੇਸ਼ੱਕ ਜਿੰਨਾ ਮਰਜ਼ੀ ਦੁੱਧ ਦਾ ਧੋਤਾ ਬਣ ਜਾਵੇ, ਆਪ ਦੇ ਨਕਾਬ ਪਾ ਕੇ ਬੈਠਾ ਰਹੇ, ਉਹਨਾਂ ਦੇ ਘਰ ਵੀ ਜਾ ਕੇ ਆਇਆ, ਮੈਨੂੰ ਪਤਾ ਲੱਗਿਆ ਸੀ, ਰੋ ਕੇ ਆਇਆ ਉੱਥੇ। ਪਰ ਇਹ ਚੀਜ਼ਾਂ ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ, ਜੋ ਹੈ ਉਹ ਸਾਨੂੰ ਵੀ ਪਤਾ ਤੇ ਉਹਨੂੰ ਵੀ ਪਤਾ। ਤੋਂ ਬਿਨਾਂ ਜਿੰਨਾ ਮਰਜ਼ੀ ਇੱਧਰ ਉੱਧਰ ਭੱਜ ਲਵੇ, ਚਾਹੇ ਸਿਕਿਉਰਟੀਆਂ ਲੈ ਲਾ, ਜੋ ਮਰਜ਼ੀ ਕਰ ਲਾ, ਬਾਹਰ ਭੱਜ ਜਾ, ਜਦੋਂ ਕੰਮ ਕਰਨਾ ਉਦੋਂ ਹੋ ਹੀ ਜਾਣਾ, ਚਾਹੇ ਇਹਨੂੰ ਸਾਲ ਲੱਗੇ, 2 ਸਾਲ ਲੱਗੇ, 5 ਸਾਲ ਲੱਗਣ, ਪਰ ਮੈਂ ਕਰੂੰਗਾ ਜ਼ਰੂਰ, ਠੀਕ ਹੈ। ਇਸ ਤੋਂ ਬਿਨਾਂ ਜਿਹੜੇ ਇਹਦੇ ਨਾਲ ਦੋ ਚਾਰ ਸਿੰਗਰ ਹੈਗੇ ਨੇ, ਹਨਾ, ਆਪ ਦਾ ਹੋਰ ਪਾਸੇ ਕੰਮ ਕਾਰ ਕਰ ਲਓ, ਤੁਸੀਂ ਆਪ ਦਾ ਨੁਕਸਾਨ ਇਹਦੇ ਨਾਲ ਨਾ ਕਰਾ ਲਿਓ। ਢਿੱਲੋਂ ਦਾ ਜੀ Geet MP3 ਵਾਲਾ, ਚਾਹੇ ਉਹਨੂੰ Geet MP3 ਕਹਿ ਦੋ, ਚਾਹੇ ਜੀਤ MP3 ਕਹਿ ਦੋ, ਇੱਕੇ ਗੱਲ ਆ। ਇਸ ਬੰਦੇ ਨੇ ਬਹੁਤ ਜਣਿਆਂ ਦੇ ਨਾਲ ਠੱਗੀਆਂ ਠੋਰੀਆਂ ਕੀਤੀਆਂ ਏ, ਬਹੁਤ ਨੂੰ ਤੰਗ ਪਰੇਸ਼ਾਨ ਕੀਤਾ, ਜਿਹਦਾ ਸ਼ਿਕਾਰ ਸਾਡਾ ਭਰਾ ਸਿੱਧੂ ਮੂਸੇਵਾਲਾ ਵੀ ਹੋਇਆ ਏ। ਔਰ ਇਹ ਉਹੀ ਬੰਦਾ ਹੈ ਜਿਹਨੇ ਸ਼ੁਰੂਆਤੀ ਦੌਰ ਦੇ ਵਿੱਚ ਉਹਨੂੰ ਫੋਨ ਕਰਾਉਣੇ ਸ਼ੁਰੂ ਕਰਾਏ, ਇੱਧਰ ਉੱਧਰ ਅੱਗ ਲਾਉਣੀ ਸ਼ੁਰੂ ਕੀਤੀ, ਉਂਗਲਾਂ ਦਿੱਤੀਆਂ, ਜੋ ਵੀ ਆ, ਇਹ ਸਾਰੀ ਸ਼ੁਰੂਆਤ ਇਹਨੇ ਕੀਤੀ ਹੈ। ਹੁਣ ਇਹ ਬੇਸ਼ੱਕ ਜਿੰਨਾ ਮਰਜ਼ੀ ਦੁੱਧ ਦਾ ਧੋਤਾ ਬਣ ਜਾਵੇ, ਪਾਪ ਦੇ ਨਕਾਬ ਪਾ ਕੇ ਬੈਠਾ ਰਹੇ, ਉਹਨਾਂ ਦੇ ਘਰ ਵੀ ਜਾ ਕੇ ਆਇਆ, ਮੈਨੂੰ ਪਤਾ ਲੱਗਿਆ ਸੀ, ਰੋ ਕੇ ਆਇਆ ਉੱਥੇ। ਪਰ ਇਹ ਚੀਜ਼ਾਂ ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ, ਜੋ ਹੈ ਉਹ ਸਾਨੂੰ ਵੀ ਪਤਾ ਤੇ ਉਹਨੂੰ ਵੀ ਪਤਾ। ਤੋਂ ਬਿਨਾਂ ਜਿੰਨਾ ਮਰਜ਼ੀ ਇੱਧਰ ਉੱਧਰ ਭੱਜ ਲਵੇ, ਚਾਹੇ ਸਿਕਿਉਰਟੀਆਂ ਲੈ ਲਾ, ਜੋ ਮਰਜ਼ੀ ਕਰ ਲਾ, ਬਾਹਰ ਭੱਜ ਜਾ, ਜਦੋਂ ਕੰਮ ਕਰਨਾ ਹੈ, ਉਦੋਂ ਹੋ ਹੀ ਜਾਣਾ, ਚਾਹੇ ਇਹਨੂੰ ਸਾਲ ਲੱਗੇ, 2 ਸਾਲ ਲੱਗੇ, 5 ਸਾਲ ਲੱਗਣ, ਪਰ ਮੈਂ ਕਰੂੰਗਾ ਜ਼ਰੂਰ, ਠੀਕ ਹੈ।